ਰੋਜ਼ਾਨਾ Supreme Times ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਫਰੀਦਕੋਟ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਹੰਸਰਾਜ ਹੰਸ ਨੇ ਕਿਲਾ ਮੁਬਾਰਕ ਚੌਂਕ ਤੇ ਹਾਜ਼ਰੀ ਬਾਜ਼ਾਰ, ਮੇਨ ਬਾਜ਼ਾਰ ਤੱਕ ਵੋਟਾਂ ਮੰਗਣ ਦੀ ਅਪੀਲ ਕੀਤੀ। ਇਸ ਦੌਰਾਨ ਬਾਜ਼ਾਰ ਦੇ ਦੁਕਾਨਦਾਰਾਂ ਦਾ ਭਰਵਾਂ ਹੁੰਗਾਰਾ ਮਿਲਿਆ। ਦੁਕਾਨਦਾਰਾਂ ਵੱਲੋਂ ਗਲੇ ਵਿੱਚ ਹਾਰ ਪਾ ਕੇ ਸਨਮਾਨਿਤ ਕੀਤਾ। ਇਸ ਦੌਰਾਨ ਸ਼੍ਰੀ ਹੰਸਰਾਜ ਹੰਸ ਵੋਟਾਂ ਮੰਗਦੇ ਹੋਏ ਹੈਪੀ ਦੀ ਰੇਹੜੀ ਤੇ ਗੋਲਗੱਪੇ ਖਾ ਕੇ ਆਨੰਦ ਲਿਆ। ਉਸ ਮੌਕੇ ਪਾਰਟੀ ਦੁਰਗੇਸ਼ ਸ਼ਰਮਾ ਸਕੱਤਰ ਪੰਜਾਬ, ਗੌਰਵ ਕੱਕੜ ਜ਼ਿਲ੍ਹਾ ਪ੍ਰਧਾਨ ਤੇ ਲਲਿਤ ਕੱਕੜ, ਪ੍ਰੇਮ ਗੇਰਾ, ਗਗਨਦੀਪ ਸੁਖੀਜਾ, ਰਾਕੇਸ਼ ਗਰਗ, ਨੀਲਮ ਵਰਮਾ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਵਰਕਰਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ। ਫਰੀਦਕੋਟ ਤੋਂ ਨੈਬਰਾਜ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਭਾਜਪਾ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਡੋਰ ਟੂ ਡੋਰ ਕੀਤਾ ਜਾ ਰਿਹਾ, ਕਿਵੇਂ ਦਾ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ?
ਅੱਜ ਸਾਡੇ ਪਾਰਲੀਮੈਂਟ ਦੇ ਕੈਂਡੀਡੇਟ ਹੰਸਰਾਜ ਜੀ ਫਰੀਦਕੋਟ ਦੇ ਵਿੱਚ ਡੋਰ ਟੂ ਡੋਰ ਲੋਕਾਂ ਨੂੰ ਵੋਟ ਦੀ ਅਪੀਲ ਕਰ ਰਹੇ ਹੈ। ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਜਿਵੇਂ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ, ਉਸ 400 ਤੋਂ ਉੱਪਰ ਦੇ ਟੀਚੇ ਵਿੱਚ ਜਿਹੜੀ ਫਰੀਦਕੋਟ ਦੀ ਵੀ ਸੀਟ ਹੈ, ਇਹ ਬੜੇ ਭਾਰੀ ਮਾਰਜਨ ਨਾਲ ਜਿਤਾ ਕੇ ਅਸੀਂ ਭੇਜਾਂਗੇ ਤੇ ਫਰੀਦਕੋਟ ਦੀ ਹੰਸਰਾਜ ਜੀ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾ ਸਕਣ।
ਕਿਹੜੇ ਕਿਹੜੇ ਮੁੱਦੇ ਲੈ ਕੇ ਭਾਜਪਾ
ਤਰ੍ਹਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੇ ਕਿਸਾਨਾਂ ਦੇ ਬੀਜੇਪੀ ਨੇ ਬਹੁਤ ਜ਼ਿਆਦਾ ਫਾਇਦੇ ਕੀਤੇ ਹੈ, ਇਹ ਕੁਝ ਚੰਦ ਲੋਕ ਹੈ ਜਿਹੜੇ ਵਿਰੋਧ ਕਰ ਰਹੇ ਹੈ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਵਿਰੋਧ ਨਹੀਂਗਾ। ਸਾਨੂੰ ਪਿੰਡਾਂ ਦੇ ਵਿੱਚੋਂ ਵੀ ਭਾਰੀ ਸਮਰਥਨ ਮਿਲ ਰਿਹਾ ਹੈ, ਸ਼ਹਿਰਾਂ ਦੇ ਵਿੱਚੋਂ ਤਾਂ ਜਿਹੜਾ ਹੈਗਾ ਵਾ ਲੋਕਾਂ ਦੇ ਵਿੱਚ ਤੁਸੀਂ ਖੁਦ ਅੱਜ ਉਤਸ਼ਾਹ ਦੇਖ ਰਹੇ ਹੋ। ਸ਼ਹਿਰਾਂ ਦੇ ਅੱਜ ਦੇ ਡੋਰ ਟੂ ਡੋਰ ਦੇ ਵਿੱਚ ਤੁਸੀਂ ਪਿੰਡਾਂ ਦੇ ਵੀ ਜਿਹੜਾ ਬਹੁਤ ਭਾਰੀ ਮਾਤਰਾ ਦੇ ਵਿੱਚ ਲੋਕ ਆਏ ਹੋਏ, ਉਹ ਵੀ ਨਾਲ ਡੋਰ ਟੂ ਡੋਰ ਕਰ ਰਹੇ ਹੈ।
ਕਿਹੜੇ ਕਿਹੜੇ ਮੇਨ ਮੁੱਦੇ ਹੈ ਭਾਜਪਾ ਤੋਂ ਜਿਹੜੇ ਲੋਕਾਂ ਤੋਂ ਲੈ ਕੇ ਜਾ ਰਹੇ ਹੋ?
ਦੇਖੋ, ਭਾਜਪਾ ਪਹਿਲੀ ਵਾਰੀ ਬੀਜੇਪੀ ਦੇ ਵਿੱਚ ਆਪਣੇ ਕਮਲ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੀ ਹੈ। ਜਿਵੇਂ ਬਾਕੀ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਹੈ, ਜੇ ਸਾਡੀ ਸਟੇਟ ਦੇ ਐਮਪੀ ਜਿੱਤ ਕੇ ਜਾਣਗੇ ਤੇ ਉਹ ਮੋਦੀ ਜੀ ਤੋਂ ਜਿਵੇਂ ਹਿੰਦੁਸਤਾਨ ਦੇ ਵਿੱਚ ਕੰਮ ਹੋਏ ਹੈ ਤੇ ਇੰਟਰਨੈਸ਼ਨਲ ਲੈਵਲ ਤੇ ਸਾਡਾ ਨਾਂ ਹੋਇਆ ਹੈ, ਉਹ ਪੂਰੇ ਜ਼ੋਰ ਦੇ ਨਾਲ ਸਾਡੇ ਪੰਜਾਬ ਦੀ ਵੀ ਗੱਲ ਰੱਖਣਗੇ ਤੇ ਪੰਜਾਬ ਦੇ ਵੀ ਵੱਧ ਤੋਂ ਵੱਧ ਉਹ ਕੰਮ ਕਰਾ ਸਕਣਗੇ।
ਜੇ ਆਪਾਂ ਸੀਟਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਭਾਜਪਾ ਕਿੰਨੀਆਂ ਸੀਟਾਂ ਲੈ ਕੇ ਜਾਏਗੀ?
ਸਾਨੂੰ ਤਾਂ ਦੇਖੋ, ਅਸੀਂ ਤਾਂ ਕਹਾਂਗੇ ਸਾਰੀਆਂ ਸੀਟਾਂ ਲੈ ਕੇ ਜਾਈਏ, ਪਰ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਇਹਦੇ ਨਾਲ ਅਸੀਂ ਸਭ ਤੋਂ ਵੱਡੇ ਮਾਰਜਨ ਨਾਲ ਜਿਹੜੀ ਸੀਟਾਂ ਦੀ ਗਿਣਤੀ ਵੀ ਸਾਡੀ ਸਭ ਤੋਂ ਜ਼ਿਆਦਾ ਹੋਊਗੀ।
ਜਿੱਥੇ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇੱਕ ਰੋਡ ਸ਼ੋਅ ਕੱਢਿਆ ਗਿਆ ਸੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਤਾਂ ਸਰਕਾਰ ਆ, ਉਹ ਕੁਝ ਵੀ ਕਰ ਸਕਦੀ ਹੈ, ਪਰ ਉਹਦੇ ਰੋਡ ਸ਼ੋਅ ਫਲੌਪ ਸ਼ੋਅ ਸਾਬਤ ਹੋ ਰਹੇ ਆ, ਉਹ ਸਾਰੇ ਦੇਖ ਰਹੇ ਆ।
ਪੰਜਾਬ ਸਰਕਾਰ ਦੇ ਕਾਰਜਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੁਰੀ ਤਰ੍ਹਾਂ ਫੇਲ, 100 ਚੋਂ 0 ਨੰਬਰ। ਚਾਹੇ ਉਹ ਮਹਿਲਾਵਾਂ ਨੂੰ 1000 ਰੁਪਇਆ ਦੇਣਾ ਹੋਵੇ, ਕਰਪਸ਼ਨ ਰੇਟ ਵੱਧ ਚੁੱਕਿਆ ਹੋਇਆ, ਗੁੰਡਾਗਰਦੀ ਵੱਧ ਚੁੱਕੀ ਹੈ, ਗੈਂਗਵਾਰ ਹੋ ਰਹੀ ਹੈ, ਕਿਸੇ ਵੀ ਮੁੱਦੇ ਤੇ ਉਹ ਸਹੀ ਸਾਬਤ ਨਹੀਂ ਹੋਈ।
ਹਾਂ ਸਰ, ਕੀ ਨਾਮ ਹੈ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰਾ ਨਾਮ ਰਕੇਸ਼ ਗਰਗ, ਜ਼ਿਲ੍ਹਾ ਵਾਈਸ ਪ੍ਰਧਾਨ ਬੀਜੇਪੀ ਫਰੀਦਕੋਟ।
ਅੱਜ ਸਰ ਜਿਵੇਂ ਭਾਜਪਾ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰਿਸਪੌਂਸ ਮਿਲਿਆ ਔਰ ਦੁਕਾਨਾਂ ਤੇ ਜਾ ਰਹੇ ਹੋ, ਕਿਵੇਂ ਦਾ ਰਿਸਪੌਂਸ ਲੋਕਾਂ ਵੱਲੋਂ ਮਿਲਿਆ?
5 ਵਜੇ ਦਾ ਟਾਈਮ ਸੀ ਦੁਕਾਨਦਾਰਾਂ ਡੋਰ ਟੂ ਡੋਰ ਕੱਢਣ ਦਾ। ਬਾਜ਼ਾਰ ਦੇ ਵਿੱਚ ਲੋਕਾਂ 'ਚ ਇੰਨਾ ਉਤਸ਼ਾਹ ਸੀ ਕਿ ਬਾਰ-ਬਾਰ ਫੋਨ ਆ ਰਹੇ ਸੀ ਕਿ ਸਾਈ ਜੀ ਕਦੋਂ ਆਉਣਗੇ ਹੰਸਰਾਜ ਜੀ। ਲੋਕਾਂ 'ਚ ਤੁਸੀਂ ਦੇਖ ਹੀ ਰਹੇ ਹੋ ਹਾਰ ਪਾ ਕੇ ਕਿਵੇਂ ਸਵਾਗਤ ਕਰ ਰਹੇ ਨੇ, ਫੁੱਲਾਂ ਨਾਲ ਸਵਾਗਤ ਕਰ ਰਹੇ ਨੇ। ਦੁਕਾਨਦਾਰਾਂ ਨੂੰ ਹੈ ਕਿ ਰਾਮ ਮੰਦਿਰ ਦਾ ਯੋਗ ਹੈ ਵਿੱਚ, ਇਸ ਕਰਕੇ ਬਹੁਤ ਹੀ ਦੁਕਾਨਦਾਰ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਾਰੇ ਹੀ ਅੰਦਰ ਦੀ ਅੰਦਰ ਵੋਟ ਪਾਉਣਗੇ ਬੀਜੇਪੀ ਨੂੰ। ਬੀਜੇਪੀ ਐਤਕੀ ਘੱਟ ਤੋਂ ਘੱਟ 1 ਲੱਖ ਵੋਟ ਤੋਂ ਲੀਡ ਕਰੂੰਗੀ।
ਜਿਹੜੇ ਕਿਸਾਨਾਂ ਵੱਲੋਂ ਭਾਜਪਾ ਦਾ ਵਿਰੋਧ ਵੀ ਕਈ ਜਗ੍ਹਾ ਤੇ ਕੀਤਾ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਕਿਸਾਨਾਂ ਦਾ ਵਿਰੋਧ ਕਰ ਰਹੇ ਆ, ਐਵੇਂ ਫਾਲਤੂ ਵਿਰੋਧ ਕਰ ਰਹੇ ਆ। ਸਾਰਾ ਕੁਝ ਐਮਐਸਪੀ ਤੇ ਫਸਲ ਖਰੀਦੀ ਜਾਂਦੀ ਹੈ। ਜਦੋਂ ਦੇ ਮੋਦੀ ਜੀ ਆਏ ਆ, ਉਦੋਂ ਚੌਗੁਣੀ ਫਸਲ ਕਾਂਗਰਸ ਨਾਲੋਂ ਜ਼ਿਆਦਾ ਐਮਐਸਪੀ ਤੇ ਖਰੀਦੀ ਜਾ ਰਹੀ ਹੈ।
ਤੇ ਹੁਣ ਅਗਰ ਆਪਾਂ ਇਲੈਕਸ਼ਨ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ 13 ਸੀਟਾਂ ਹੈ, 13 ਸੀਟਾਂ ਤੇ ਭਾਜਪਾ ਜਿਵੇਂ ਲੜ ਰਹੀ ਹੈ, ਤੇ ਪੰਜਾਬ ਦੇ ਵਿੱਚ ਭਾਜਪਾ ਕਿੰਨੀਆਂ ਸੀਟਾਂ ਲੈ ਕੇ ਜਾਊਗੀ?
13 13 ਭਾਜਪਾ ਸੀਟਾਂ ਲੈ ਕੇ ਜਾਊਂਗੀ ਪੰਜਾਬ ਦੇ ਵਿੱਚੋਂ। ਐਤਕੀ ਨਵੀਂ ਗੱਲ ਪੇਸ਼ ਹੋਊਗੀ ਪੰਜਾਬ ਦੇ ਵਿੱਚ।
ਤੇ ਪ੍ਰਧਾਨ ਮੰਤਰੀ ਕੌਣ ਹੋਏਗਾ ਅਗਲਾ ਜਿਹੜਾ?
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੋਣਗੇ।
ਦੁਬਾਰਾ ਉਹਨਾਂ ਨੂੰ ਦੇਖਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਦੁਬਾਰਾ ਦੇਖਣਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਕਰਤਾਰ ਸਿੰਘ ਸਿੱਖਾਂ ਵਾਲਾ ਜੀ।
ਹਾਂਜੀ, ਅੱਜ ਜੋ ਭਾਜਪਾ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਤੁਹਾਨੂੰ ਆਪ ਨੂੰ ਹੀ ਪਤਾ ਜੀ, ਇੰਨਾ ਉਤਸ਼ਾਹ ਸ੍ਰੀ ਹੰਸਰਾਜ ਜੀ ਹੰਸ, ਜੋ ਕਿ ਸਾਈਂ ਹੰਸਰਾਜ ਜੀ ਹੰਸ ਇੱਕ ਫੱਕਰ ਸੂਫੀ, ਜੋ ਉਹਨਾਂ ਦੀ ਜਿੱਤ ਯਕੀਨੀ ਹੋਣ ਤੇ ਇੰਨੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਇਕੱਲੇ ਸ਼ਹਿਰਾਂ 'ਚ ਨਹੀਂ, ਪਿੰਡਾਂ ਦੇ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਮੈਨੂੰ ਮਿਲਿਆ, ਕਿਉਂਕਿ ਮੈਂ ਤਕਰੀਬਨ ਸਾਰੇ ਫਰੀਦਕੋਟ ਪਾਰਲੀਮਾਨੀ ਹਲਕੇ ਦੇ ਵਿੱਚ ਸਾਈਂ ਜੀ ਦੇ ਨਾਲ ਦੌਰਾ ਕੀਤਾ ਤੇ ਸਾਨੂੰ ਕੋਈ ਉਹ ਜਿਹਾ ਪਿੰਡ ਨਹੀਂ ਮਿਲਿਆ ਕਿ ਜਿੱਥੇ ਸਾਡਾ ਬੂਥ ਨਾ ਲੱਗੂ ਜਾਂ ਸਾਨੂੰ ਵੋਟ ਘੱਟ ਮਿਲੂ, ਕਿਉਂਕਿ ਸਾਡੇ ਜੋ ਕੈਂਡੀਡੇਟ ਪੰਜ ਆ, ਪੰਜ ਕੋਣਾ ਮੁਕਾਬਲਾ ਹੈ। ਇਸ ਦੇ ਵਿੱਚ ਜਿਹੜਾ ਅੱਜ ਦਾ ਜੋ ਤੁਸੀਂ ਦੇਖ ਰਹੇ ਗੱਲ ਵੀ ਜੋ ਹਾਲਾਤ ਬਣ ਰਹੇ ਆ, ਦੂਸਰੀਆਂ ਪਾਰਟੀਆਂ ਥੱਲੇ ਜਾ ਰਹੀਆਂ ਤੇ ਹੰਸਰਾਜ ਜੀ ਬਹੁਤ ਅੱਪ ਹੋ ਰਹੇ।
ਪਿੰਡਾਂ ਦੇ ਵਿੱਚ ਤਾਂ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜਿਸ ਤਰ੍ਹਾਂ ਕਹਿ ਰਹੇ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਬੀਜੇਪੀ ਦਾ ਬੂਥ ਨਹੀਂ ਲੱਗਣ ਦਿੱਤਾ ਜਾਵੇਗਾ, ਇਸ ਬਾਰੇ ਕੀ ਕਹਿਣਾ?
ਵੇਖੋ ਜੀ, ਗੱਲ ਇਹ ਆ, ਕਹਿਣ ਨੂੰ ਕੁਛ ਕਹਿ ਦੇਣਾ, ਇਹ ਕਹਿੰਦੇ ਕੌਣ ਹੈ? ਤੁਹਾਨੂੰ ਇਹ ਵੀ ਦੱਸਣਾ ਵੀ ਕਹਿੰਦੇ ਤੁਹਾਨੂੰ ਕੌਣ ਹੈ। ਕਹਿੰਦੇ ਉਹ ਆ ਜਿਹੜੇ ਏਜੰਟ ਦੂਸਰੀਆਂ ਪਾਰਟੀਆਂ ਦੇ ਛੱਡੇ ਹੋਏ ਉਹ ਲੋਕ ਆ ਜਿਨ੍ਹਾਂ ਨੇ ਆੜ੍ਹਤੀਆਂ ਦੇ ਪੈਸੇ ਨੱਪੇ ਆ, ਬੈਂਕਾਂ ਦੇ ਡਿਫਾਲਟਰ ਆ, ਉਹ ਬੰਦੇ ਹੀ ਇਹ ਗੱਲਾਂ ਕਰ ਰਹੇ ਆ, ਨਾ ਕਿ ਪਬਲਿਕ ਕਰ ਰਹੀ ਹੈ। ਕਿਸਾਨ ਸਾਡੇ ਨਾਲ, ਟੋਟਲ ਕਿਸਾਨ, ਜਿਹੜੇ ਕਿਸਾਨ ਨੂੰ 6000 ਰੁਪਈਆ ਸਾਲ ਦਾ ਆਉਂਦਾ, ਜਿਹਦੀ ਕਣਕ ਝੋਨਾ ਨਾਲ ਦੀ ਨਾਲ ਵਿਕ ਰਿਹਾ, ਪੈਸੇ ਆ ਰਹੇ ਆ ਸਾਡੇ। ਮੈਂ ਤੁਹਾਨੂੰ ਦੱਸਦਾ, ਪਿੰਡਾਂ ਦੇ ਵਿੱਚ ਜਦੋਂ ਗੱਲ ਕਰੀਦੀ ਕਿਸਾਨਾਂ ਦੇ ਨਾਲ, ਕੋਈ ਕਹਿੰਦਾ ਵੀ ਆਹ ਮੇਰਾ ਜਿਹੜਾ ਗੋਡਾ ਬਦਲਿਆ, ਇਹ ਮੋਦੀ ਨੇ ਬਦਲਿਆ। ਕਿਸਾਨਾਂ ਦੀ ਗੱਲ ਹੈ, ਕੋਈ ਥੱਲੇ ਵਾਲੀ ਗਰੀਬ ਜਨਤਾ ਤਾਂ ਹੈ ਹੀ ਹੈ ਸਾਡੇ ਨਾਲ। ਕੋਈ ਕਹਿੰਦਾ ਵੀ ਮੇਰਾ ਹਾਰਟ ਦਾ ਆਪਰੇਸ਼ਨ ਹੋਇਆ, ਮੋਦੀ ਨੇ ਕਰਾ ਕੇ ਦਿੱਤਾ, ਅਸੀਂ ਵੋਟ ਮੋਦੀ ਨੂੰ ਪਾਉਣੀ ਆ। ਇਸ ਕਰਕੇ ਕੋਈ ਕਿਸਾਨਾਂ ਦਾ ਕੋਈ ਸਾਡੇ ਨਾਲ ਵਿਰੋਧ ਨਹੀਂ। ਮੈਂ ਖੁਦ ਕਿਸਾਨ ਆ, ਜੱਟ ਦਾ ਪੁੱਤ ਆ, ਜੱਟ ਆ। ਮੈਨੂੰ ਨਹੀਂ ਲੱਗ ਰਿਹਾ ਵੀ ਕਿਸਾਨਾਂ ਨੇ ਕਿਤੇ, ਮੈਂ ਸਾਰੇ ਏਰੀਏ 'ਚ ਘੁੰਮਿਆ, ਹਰ ਥਾਂ ਤੇ ਕਿਸਾਨਾਂ ਨੇ ਮੇਰਾ ਸਵਾਗਤ ਕੀਤਾ। ਉਹ ਕਹਿੰਦੇ, ਇਹ ਗੱਲ ਜ਼ਰੂਰ ਕਹਿੰਦੇ ਆ, ਉਹ ਕਹਿੰਦੇ ਯਾਰ ਲਫੰਡਰਾਂ ਤੋਂ ਡਰਦੇ ਅਸੀਂ ਝੰਡੇ ਝੁੰਡੇ ਨਹੀਂ ਲਾਉਂਦੇ ਤੇ ਵੋਟਾਂ ਤੁਹਾਨੂੰ ਹੀ ਪਾਵਾਂਗੇ। ਇੱਥੋਂ ਤੱਕ ਗੱਲ ਪਿੰਡਾਂ ਦੇ ਵਿੱਚ ਚੱਲ ਰਹੀ ਆ।
ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ 13-0 ਦੇ ਹਿਸਾਬ ਨਾਲ ਅਸੀਂ ਜਿੱਤਾਂਗੇ ਤੇ ਭਾਜਪਾ ਕਹਿੰਦੀ 400 ਪਾਰ ਇਸ ਵਾਰ ਦਾ ਨਾਰਾ, ਇਹਨੂੰ ਕਿਵੇਂ ਦੇਖਦੇ?
ਇਹ ਬਿਲਕੁਲ ਭਾਜਪਾ ਦੀ ਗੱਲ ਸਹੀ ਆ। ਨਰਿੰਦਰ ਮੋਦੀ ਦਾ ਜੋ ਦੇਸ਼ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਨਾਂ ਬਣਿਆ ਹੋਇਆ, ਐਸਾ ਪ੍ਰਧਾਨ ਮੰਤਰੀ ਇੰਡੀਆ ਨੂੰ ਮਿਲਿਆ, ਇਦੋਂ ਪਹਿਲਾਂ ਕੋਈ ਐਡਾ ਕਾਬਲ ਪ੍ਰਧਾਨ ਮੰਤਰੀ ਨਹੀਂ ਮਿਲਿਆ। ਇਹਨੇ ਉਹ ਕੰਮ ਕਰ ਦਿੱਤੇ ਤੁਹਾਡੇ ਸਾਹਮਣੇ, ਧਾਰਾ 370 ਤੋੜਨੀ, ਫਿਰ ਉਸ ਤੋਂ ਬਾਅਦ ਰਾਮ ਮੰਦਿਰ ਦਾ ਨਿਰਮਾਣ ਕਰਨਾ, ਇਹ ਕੋਈ ਛੋਟੀਆਂ ਗੱਲਾਂ ਨਹੀਂ। ਸਿੱਖਾਂ ਵਾਸਤੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦੇਣਾ, ਇਹ ਕੋਈ ਛੋਟੀ ਗੱਲ ਨਹੀਂ। ਚਾਰ ਸਾਹਿਬਜ਼ਾਦਿਆਂ ਦਾ ਜੋ ਉਹਨਾਂ ਨੇ ਜਿਹੜਾ ਜਨਮ ਉਤਸਵ ਮਨਾਉਣਾ, ਇਹ ਕੋਈ ਛੋਟੀਆਂ ਗੱਲਾਂ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ, ਵਰਲਡ ਦੇ ਵਿੱਚ ਛੁੱਟੀ ਕਰਨੀ, ਇਹ ਛੋਟੀਆਂ ਗੱਲਾਂ ਨਹੀਂ। ਉਹਨਾਂ ਦੀ ਕੋਈ ਜਾਤ ਪਾਤ ਦੀ ਗੱਲ ਨਹੀਂ, ਮਨੁੱਖਤਾ ਦੀ ਗੱਲ ਹੈ। ਇੰਨਾ ਦ੍ਰਿੜ ਤੇ ਕਾਬਲ ਪ੍ਰਧਾਨ ਮੰਤਰੀ ਇੰਡੀਆ ਦੇ ਵਿੱਚ ਪਹਿਲਾਂ ਨਹੀਂ ਮਿਲਿਆ ਸੀ। ਤੁਸੀਂ ਦੇਖਿਆ ਸੀ ਕਾਂਗਰਸ ਦੀ ਸਰਕਾਰ ਦੇ ਵਿੱਚ ਕਿਤੇ ਕੋਲਾ ਘੁਟਾਲਾ, ਕਿਤੇ ਤੋਪ ਘੁਟਾਲਾ, ਕਿਤੇ ਜਹਾਜ਼ ਘੁਟਾਲਾ। ਹੁਣ 10 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਮਿਨਿਸਟਰ ਦੇ ਖਿਲਾਫ ਕੋਈ ਘੁਟਾਲਾ ਜਾਂ ਕੋਈ ਗੱਲ ਨਹੀਂ ਹੋਈ। ਇਹ ਤੁਹਾਡੇ ਸਾਹਮਣੇ ਸਬੂਤ ਆ ਤੁਹਾਨੂੰ ਇਸ ਗੱਲ ਦਾ। ਇਸ ਕਰਕੇ ਬਹੁਤ ਸ਼ਾਨ ਨਾਲ, ਬਹੁਤ ਹੀ ਸ਼ਾਨ ਦੇ ਨਾਲ ਕੋਟ ਇਹ ਜਿਹੜੀਆਂ ਇੱਥੋਂ ਦੀਆਂ ਸੀਟਾਂ ਪੰਜਾਬ ਦੀਆਂ, ਇਹ ਵੀ 13 ਹੀ ਜਿੱਤਾਂਗੇ ਅਸੀਂ। ਤੇ ਮੋਦੀ ਜੀ ਜੋ ਕਹਿ ਰਹੇ ਆ, ਸ਼੍ਰੀ ਅਮਿਤ ਸ਼ਾਹ ਜੋ ਕਹਿ ਰਹੇ ਆ ਵੀ 400 ਤੋਂ ਪਾਰ, ਵਾਕਿਆ ਹੀ 400 ਤੋਂ ਪਾਰ ਜਾਏਗਾ, ਜੋ ਅੱਜ ਦੇ ਜੋ ਹਾਲਾਤ ਬਣੇ ਹੋਏ। ਤੁਹਾਨੂੰ ਦੇਖ ਹੀ ਰਹੇ ਤੁਸੀਂ ਕਿ ਅੱਜ ਜਿਹੜਾ ਖੁਦ ਆਪ ਮੰਨ ਰਹੇ ਆ ਲੋਕ ਵੀ ਸਾਡਾ ਜਿਹੜੇ ਆਮ ਆਦਮੀ ਵਾਲੇ ਅਤੇ ਕਾਂਗਰਸ ਤੇ ਅਕਾਲੀ ਦਲ, ਉਹਨਾਂ ਦਾ ਬਹੁਤ ਵੱਡਾ ਜੋ ਸਿਸਟਮ ਆ, ਗ੍ਰਾਫ ਥੱਲੇ ਜਾ ਰਿਹਾ, ਕਿਉਂਕਿ ਪੰਜ ਕੋਣਾ ਮੁਕਾਬਲੇ ਦੇ ਵਿੱਚ। ਇਸ ਕਰਕੇ ਸਾਡਾ ਜੋ, ਕਿਉਂਕਿ ਜਿਹੜੀ ਵੋਟ ਆਜ਼ਾਦ ਉਮੀਦਵਾਰ ਲਿਜਾ ਰਿਹਾ, ਉਹ ਬੀਜੇਪੀ ਦੀ ਕੋਈ ਨਹੀਂ ਵੋਟ ਜਾ ਰਹੀ, ਕਿਉਂਕਿ ਉਹ ਵੋਟ ਦੂਸਰੀਆਂ ਪਾਰਟੀਆਂ ਦੀ ਜਾ ਰਹੀ ਹੈ। ਸਾਡਾ ਤਾਂ ਜੋ ਗ੍ਰਾਫ ਉਹਦੇ ਨਾਲ ਵਧ ਰਿਹਾ। ਲੋਕਾਂ ਨੂੰ ਇਹ ਵੀ ਪਤਾ, 84 ਵੇਖਿਆ, ਅੱਤਵਾਦ ਦਾ ਦੌਰ ਵੇਖਿਆ, ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਕਿਤੇ ਮਾੜੇ ਹਾਲਾਤ ਨਾ ਬਣ ਜਾਣ। ਇਸ ਕਰਕੇ ਮੋਦੀ ਦੇ ਹੱਥ ਮਜ਼ਬੂਤ ਕਰਨੇ ਬਹੁਤ ਜ਼ਰੂਰੀ ਹੈ, ਬੀਜੇਪੀ ਨੂੰ ਜਿਤਾਉਣਾ ਬਹੁਤ ਹੀ ਜ਼ਰੂਰੀ ਹੈ।
ਅੱਜ ਦਾ ਜਿਸ ਤਰ੍ਹਾਂ ਰੋਡ ਸ਼ੋਅ ਹੈ ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਬਾਜ਼ਾਰ ਦੇ ਵਿੱਚੋਂ ਤੁਹਾਨੂੰ?
ਬਾਜ਼ਾਰ 'ਚ ਪੂਰਾ ਪਿਆਰ ਆ ਜੀ, ਪੂਰਾ ਤੁਹਾਡੇ ਸਾਹਮਣੇ ਹੀ ਆ।
ਹਰ ਦੁਕਾਨਦਾਰ ਬਹੁਤ ਪਿਆਰ ਨਾਲ ਫੁੱਲਾਂ ਦੇ ਹਾਰ ਪਾ ਰਹੇ, ਹਾਰ ਪਾ ਕੇ ਸਵਾਗਤ ਕਰ ਰਹੇ। ਇਹਦੇ ਉੱਤੇ ਹੋਰ ਕੀ ਹੋ ਸਕਦਾ ਜੀ? ਨਹੀਂ ਤਾਂ ਤਕਰੀਬਨ ਅਸੀਂ ਵੇਖਿਆ ਵੀ ਜਿਨ੍ਹਾਂ ਨੇ ਵੋਟ ਨਹੀਂ ਪਾਉਣੀ ਹੁੰਦੀ, ਉਹ ਦੁਕਾਨ ਚੋਂ ਨਿਕਲਦੇ ਦੂਰੋਂ ਹੀ ਕਹਿੰਦੇ ਸਤਿ ਸ੍ਰੀ ਅਕਾਲ ਜੀ। ਇਹ ਵੇਖ ਰਹੇ ਕਿ ਉੱਠ ਕੇ ਸਾਰੇ ਜੋ ਬਾਜ਼ਾਰ ਦੇ ਵਿੱਚ ਐਡਾ ਵਧੀਆ ਮਾਹੌਲ ਬਣਿਆ ਹੋਇਆ।
ਅਗਰ ਭਾਜਪਾ ਜਿੱਤਦੀ ਹੈ ਤਾਂ ਅਗਲੀ ਵਾਰੀ ਪ੍ਰਧਾਨ ਮੰਤਰੀ ਕੌਣ ਹੋਏਗਾ?
ਵੇਖੋ ਜੀ, ਪ੍ਰਧਾਨ ਮੰਤਰੀ ਤੁਹਾਡੇ ਸਾਹਮਣੇ ਹੀ ਆ, ਕੋਈ ਇਹ ਤਾਂ ਕੋਈ ਗੱਲ ਹੈ ਹੀ ਨਹੀਂ, ਇਹ ਤਾਂ ਕੋਈ ਦੋ ਰਾਏ ਨਹੀਂ। ਸਾਡੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ ਤੇ ਹੋਣਗੇ, ਪਹਿਲਾਂ ਵੀ ਆ ਤੇ ਗਾਂਹ ਵੀ ਹੋਣਗੇ। ਇਹ ਤਾਂ
ਏਜ ਇਫੈਕਟ ਤਾਂ ਕਹਿੰਦੇ ਆ ਕਿ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਨਾਲ।
ਵੇਖੋ, ਸ਼ੋਸ਼ੇ ਤਾਂ ਜਿਹੜੇ ਮਰਜ਼ੀ ਛੱਡੀ ਜਾਵੇ ਕੋਈ, ਸ਼ੋਸ਼ੇ ਨਾਲ ਤਾਂ ਕੋਈ ਗੱਲ ਨਹੀਂ ਬਣਦੀ ਨਾ। ਗੱਲ ਤਾਂ ਜਿਹੜੀ ਅਸਲੀਅਤ ਹੈ, ਅਸਲੀਅਤ ਤਾਂ ਹੈ ਨਰਿੰਦਰ ਮੋਦੀ ਪਹਿਲਾਂ ਹੀ ਪ੍ਰਧਾਨ ਮੰਤਰੀ ਤੇ ਅੱਗੇ ਤੋਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਉਹੋ ਹੀ ਬਣਨਗੇ।